ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਹਮੇਸ਼ਾ ਹੀ ਪੰਜਾਬੀਆਂ ਦੀ ਪਹਿਲੀ ਪਸੰਦ ਬਣਿਆ ਰਿਹਾ ਹੈ ਤੇ ਕੈਨੇਡਾ ਹੁਣ ਜਾਣ ਦੇ ਚਾਹਵਾਨ ਪੰਜਾਬੀਆਂ ਦੇ ਲਈ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਦਰਅਸਲ ਕੈਨੇਡਾ ਇਮੀਗ੍ਰੇਸ਼ਨ ਦੇ ਵੱਲੋਂ ਜਿੱਥੇ ਪਿਛਲੇ ਸਮੇਂ ਤੋਂ ਕਾਫੀ ਜ਼ਿਆਦਾ ਪਾਬੰਦੀਆਂ ਲਗਾਈਆਂ ਜਾ ਰਹੀਆਂ ਹਨ, ਜੇਕਰ ਸਾਲ 2023 ਦੇ ਮੁਕਾਬਲੇ ਸਾਲ 2024 ਦੀ ਗੱਲ ਕਰੀਏ ਤੇ 24 ਦੇ ਵਿੱਚ ਹੁਣ ਜਾਣਾ ਕਾਫੀ ਜ਼ਿਆਦਾ ਮੁਸ਼ਕਲ ਹੋ ਗਿਆ ਹੈ। ਖਾਸ ਕਰਕੇ ਸਟੱਡੀ ਵੀਜ਼ੇ ਦੇ ਉੱਤੇ ਕਾਫੀ ਜ਼ਿਆਦਾ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਅਤੇ ਕੈਨੇਡਾ ਦੀ ਸਰਕਾਰ ਦੇ ਵੱਲੋਂ ਪਾਬੰਦੀਆਂ ਲਗਾਈਆਂ ਗਈਆਂ ਹਨ। ਸੋ ਇੱਕ ਹੋਰ ਵੱਡੀ ਪਾਬੰਦੀ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਲਗਾ ਦਿੱਤੀ ਗਈ ਹੈ ਤੇ ਕੈਨੇਡਾ ਦੀ ਸਰਕਾਰ ਦੇ ਵੱਲੋਂ ਲਗਾ ਦਿੱਤੀ ਗਈ ਹੈ, ਕਿਉਂਕਿ ਕੈਨੇਡਾ ਦੇ ਵਿੱਚ ਲਗਾਤਾਰ ਰਿਹਾਇਸ਼ ਸੰਕਟ ਵੱਧਦਾ ਜਾ ਰਿਹਾ ਸੀ। ਘਰਾਂ ਦੀਆਂ ਕੀਮਤਾਂ ਅਤੇ ਘਰਾਂ ਦੇ ਕਿਰਾਏ ਜਿਹੜੇ ਹਨ ਉਹ ਕਾਫੀ ਜ਼ਿਆਦਾ ਵੱਧਦੇ ਜਾ ਰਹੇ ਸਨ, ਜਿਸ ਦੇ ਕਾਰਨ ਕੈਨੇਡਾ ਦੇ ਵਿੱਚ ਰਿਹਾਇਸ਼ ਸੰਕਟ ਵੀ ਆ ਚੁੱਕਾ ਸੀ। ਇਸੇ ਦੌਰਾਨ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਅਤੇ ਕੈਨੇਡਾ ਦੀ ਸਰਕਾਰ ਦੇ ਵੱਲੋਂ ਮਿਲ ਕੇ ਇਹ ਫੈਸਲਾ ਲਿਆ ਗਿਆ ਹੈ ਕਿ ਕੈਨੇਡਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਦੌਰਾਨ, ਹੁਣ ਆਉਣ ਵਾਲੇ 2 ਸਾਲਾਂ ਦੇ ਦੌਰਾਨ ਕੋਈ ਵੀ ਵਿਦੇਸ਼ੀ ਕੈਨੇਡਾ ਦੇ ਵਿੱਚ ਘਰ ਨਹੀਂ ਖਰੀਦ ਸਕੇਗਾ। ਜ਼ਿਕਰਯੋਗ ਗੱਲ ਹੈ ਕਿ ਸਾਲ 2023 ਦੇ ਵਿੱਚ ਇਹ ਪਾਬੰਦੀ ਕੈਨੇਡਾ ਇਮੀਗ੍ਰੇਸ਼ਨ ਤੇ ਕੈਨੇਡਾ ਦੀ ਸਰਕਾਰ ਦੇ ਵੱਲੋਂ ਲਗਾਈ ਗਈ ਸੀ, ਜਿਸ ਨੂੰ ਕਿ ਹੁਣ ਵਧਾ ਕੇ ਸਾਲ 2026 ਤੱਕ ਇਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਕੈਨੇਡਾ ਤੋਂ ਇਲਾਵਾ ਜੇਕਰ ਹੁਣ ਯੂਕੇ ਦੀ ਗੱਲ ਕਰੀਏ ਤੇ ਸਪਾਊਸ ਵੀਜ਼ਾ ਦੇ ਉੱਤੇ ਜਾਣ ਵਾਲੇ ਪੰਜਾਬੀਆਂ ਦੀ ਗਿਣਤੀ ਕਾਫੀ ਜ਼ਿਆਦਾ ਵੱਡੀ ਹੈ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਯੂਕੇ ਦੇ ਵਿੱਚ ਪੰਜਾਬੀ ਵੱਸਦੇ ਹਨ। ਸੋ ਇਸੇ ਦੌਰਾਨ ਬਹੁਤ ਸਾਰੇ ਪੰਜਾਬੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਆ ਕੇ ਮੈਰਿਜ ਕਰਵਾਈ ਜਾਂਦੀ ਹੈ, ਜਿਸ ਤੋਂ ਬਾਅਦ ਕਿ ਆਪਣੇ ਸਪਾਊਸ ਨੂੰ ਉਹਨਾਂ ਦੇ ਵੱਲੋਂ ਯੂਕੇ ਬੁਲਾ ਲਿਆ ਜਾਂਦਾ ਸੀ, ਜਿਸ ਦੀ ਕਿ ਇਨਕਮ ਯੂਕੇ ਇਮੀਗ੍ਰੇਸ਼ਨ ਦੇ ਵੱਲੋਂ ਪਹਿਲਾਂ 18,600 ਰੱਖੀ ਗਈ ਸੀ, ਜੋ ਲਗਭਗ ਸਾਰੇ ਹੀ ਜਿਹੜੇ ਵੀ ਕੈਂਡੀਡੇਟ ਵਿਆਹ ਕਰਵਾਉਣ ਦੇ ਲਈ ਆਉਂਦੇ ਸਨ ਉਹਨਾਂ ਦੇ ਲਈ ਪੂਰੀ ਹੋ ਜਾਂਦੀ ਸੀ। ਪਰ ਹੁਣ ਇਸ ਦੇ ਵਿੱਚ ਵੱਡਾ ਵਾਧਾ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ 29,000 ਜਿਹੜੀ ਹੁਣ ਇਨਕਮ ਕਰ ਦਿੱਤੀ ਗਈ ਹੈ ਸਾਲਾਨਾ ਟੈਕਸ ਕੱਢ ਕੇ। ਜੇਕਰ ਹੁਣ ਇੰਨੀ ਇਨਕਮ ਕਿਸੇ ਵੀ ਸਪਾਊਸ ਵੀਜ਼ਾ ਮੰਗਾਉਣ ਵਾਲੇ ਹਸਬੈਂਡ ਜਾਂ ਫਿਰ ਵਾਈਫ ਦੀ ਹੋਵੇਗੀ, ਉਹੀ ਹੁਣ ਆਪਣੇ ਸਪਾਊਸ ਨੂੰ ਯੂਕੇ ਦੇ ਵਿੱਚ ਲਿਜਾ ਸਕਣਗੇ। ਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੱਕਾ ਇਸ ਨੂੰ ਬੰਦ ਕਰਨ ਦਾ ਵੀ ਜਿਹੜਾ ਫੈਸਲਾ ਕਰ ਲਿਆ ਗਿਆ ਹੈ ਕਿ ਸਾਲ 2025 ਤੱਕ ਉਹ ਇਸ ਨੂੰ ਵਧਾ ਕੇ 38,700 ਪਾਉਂਡ ਕਰ ਦੇਣਗੇ, ਜਿਸ ਤੋਂ ਬਾਅਦ ਕਿ ਪੂਰੀ ਤਰ੍ਹਾਂ ਜਿਹੜੇ ਸਪਾਊਸ ਵੀਜ਼ੇ ਆ ਉਹ ਪੰਜਾਬ ਭਾਰਤ ਦੇ ਲਈ ਖਾਸ ਕਰਕੇ ਜਿਹੜੇ ਉਹ ਬੰਦ ਹੋ ਜਾਣਗੇ।